ਅੱਜ ਅਸੀਂ ਦਸਮ ਪਿਤਾ ਦੇ ਅਸਥਾਨ ਗੁਰੂ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਜਿੱਥੇ ਉਹਨਾਂ ਨੇ ਦਮ ਲਿਆ ਸੀ, ਜਿੱਥੇ ਬਹਾਦਰ ਸ਼ਾਹ ਔਰੰਗਜ਼ੇਬ ਦਾ ਜਿਹੜਾ ਵੰਸ਼ਜ ਸੀਗਾ ਉਹਦੇ ਨਾਲ ਮੀਟਿੰਗ ਹੋਈ ਸੀਗੀ, ਉੱਥੇ ਉਹਨੇ ਮਦਦ ਮੰਗੀ ਸੀ ਦਸਮ ਪਿਤਾ ਤੋਂ। ਇਸ ਥਾਂ ਦੇ ਉੱਤੇ ਹਾਥੀ ਦਾ ਤੇ ਝੋਟੇ ਦਾ ਯੁੱਧ ਕਰਾਇਆ ਸੀ ਗੁਰੂ ਸਾਹਿਬ ਨੇ। ਮੈਂ ਸਮਝਦਾ ਕਿ ਇਤਿਹਾਸਿਕ ਗੁਰਦੁਆਰਾ ਹੈ ਜਿਸ ਨੂੰ ਇੱਕ ਪੁਰਾਤੱਤਵ ਵਿਭਾਗ ਨੇ, ਜਿਸ ਏਐਸਆਈ ਜਿਸ ਨੂੰ ਕਿਹਾ ਜਾਂਦਾ ਹੈ, ਉਹਨਾਂ ਨੇ ਨੋਟਿਸ ਦਿੱਤਾ ਹੈ ਔਰ ਨੋਟਿਸ ਇਹ ਦਿੱਤਾ ਹੈ ਕਿ ਇੱਥੇ ਐਨਕਰੋਚਮੈਂਟ ਕੀਤੀ ਹੈ ਗੁਰਦੁਆਰੇ ਨੇ, ਉਸ ਨੂੰ ਤਿੰਨ ਦਿਨਾਂ 'ਚ ਹਟਾਈ ਜਾਏ, ਨਹੀਂ ਤੇ ਉਹਨਾਂ ਤੇ ਐਕਸ਼ਨ ਹੋਏਗਾ। ਔਰ ਇਹ ਜਿਹੜਾ ਨੋਟਿਸ ਹੈ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ, ਆਹ ਘੜੀ ਦੇ ਥੱਲੇ ਇੱਥੇ ਇਹ ਚਿਪਕਾ ਕੇ ਚਲੇ ਗਏ ਸਨ। ਪਹਿਲੀ ਤੇ ਗੱਲ, ਇਹ ਚਿਪਕਾਇਆ ਤਾਂ ਜਾਂਦਾ ਜਦੋਂ ਪਹਿਲੇ ਬਾਏ ਡਾਕ ਦਿੱਲੀ ਗੁਰਦੁਆਰਾ ਕਮੇਟੀ ਕੋਲ ਆਇਆ ਹੋਏਗਾ। ਮੈਨੂੰ ਨਹੀਂ ਸਮਝ ਆਈ ਕਿ ਜਦੋਂ ਉਹਨਾਂ ਕੋਲ ਨੋਟਿਸ ਆਇਆ ਇਹਦਾ ਜਵਾਬ ਇਮੀਡੀਏਟਲੀ ਕਿਉਂ ਨਹੀਂ ਦਿੱਤਾ। ਮੈਂ ਸਮਝਦਾ ਕਿ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਬਾਰੇ ਰੋਜ਼ ਕੁਛ ਨਾ ਕੁਛ ਆਉਂਦਾ ਹੈ। ਕਦੀ ਉਹ ਮਹਾਕਾਲ ਦੀ ਗੱਲ ਆਉਂਦੀ ਹੈ, ਕਦੀ ਉਹ ਪਾਂਡਵਾਂ ਦੇ ਵੰਸ਼ਜ ਦੱਸਦੇ ਨੇ ਸਾਨੂੰ, ਉਹ ਪਾਂਡਵ ਜਿਨ੍ਹਾਂ ਨੇ ਉਹ ਜੂਏ ਦੇ ਵਿੱਚ ਦ੍ਰੋਪਦੀ ਦਾ ਚੀਰ ਹਰਨ ਕਰਾਇਆ ਸੀ, ਸਾਨੂੰ ਉਹਨਾਂ ਦੇ ਵੰਸ਼ਜ ਦੱਸਦੇ ਨੇ। ਇਹ ਆਪਣੇ ਕਿਤਾਬਾਂ 'ਚ ਇਤਿਹਾਸ ਹੈ। ਲੇਕਿਨ ਅੱਜ ਦੀ ਗੱਲ ਤੇ ਮੈਂ ਬੜਾ ਸੀਰੀਅਸ ਹਾਂ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਹ ਹਮਾਯੂੰ ਦਾ ਮਕਬਰਾ ਹੈ, ਜਿਹਦੀ ਬਾਰੇ ਉਹ ਆਖਦੇ ਨੇ ਕਿ ਹਿਸਟੋਰੀਕਲ ਜਗ੍ਹਾ ਹੈ, ਹਮਾਯੂੰ ਦਾ ਮਕਬਰਾ, ਔਰ ਤੁਸੀਂ ਇੱਥੇ ਐਨਕਰੋਚਮੈਂਟ ਕੀਤੀ ਹੈ। ਮੈਂ ਪੁੱਛਣਾ ਚਾਹੁੰਦਾ ਪੁਰਾਤੱਤਵ ਵਿਭਾਗ ਕੋਲੋਂ ਕਿ ਇਹ ਹਮਾਯੂੰ ਦਾ ਮਕਬਰਾ ਤੁਸੀਂ ਹਿਸਟੋਰੀਕਲ ਦੱਸ ਰਹੇ ਹੋ, ਦਸਮ ਪਿਤਾ ਨੇ ਜਿਹੜੀ ਇੱਥੇ ਦਮ ਲਿਆ ਸੀਗਾ ਔਰ ਜਦੋਂ ਦਿੱਲੀ ਫਤਿਹ ਕੀਤੀ ਸੀ ਪੰਜ ਜਰਨੈਲਾਂ ਨੇ ਸਤਾਰਾਂ ਸੌ ਤਰਾਸੀ ਚ, ਉਦੋਂ ਇਹ ਛੋਟਾ ਜਿਹਾ ਸਥਾਨ ਸੀ, ਇਸ ਨੂੰ ਬਾਬਾ ਬਘੇਲ ਸਿੰਘ ਨੇ ਵੱਡਾ ਬਣਾਇਆ ਸੀ ਔਰ ਜਥੇਦਾਰ ਸੰਤੋਖ ਸਿੰਘ ਹੋਰਾਂ ਵੇਲੇ ਇਹ ਜ਼ਮੀਨ ਦਾ ਬਾਕੀ ਹਿੱਸਾ ਜਾਂ ਇਹ ਗੁਰੂ ਘਰ ਦੀ ਸੇਵਾ ਬਾਬਾ ਹਰਬੰਸ ਸਿੰਘ ਹੋਰਾਂ ਨੇ ਕੀਤੀ ਸੀ। ਔਰ ਮੈਂ ਔਰ ਭੋਗਲ ਸਾਹਿਬ ਰਾਣਾ ਜੀ ਜਦੋਂ ਅਸੀਂ ਇੱਥੇ ਸੀਗੇ, ਇੱਥੇ ਭਾਵੇਂ ਸਰਾਂ ਹੋਵੇ, ਭਾਵੇਂ ਥੱਲੇ ਜਿਹੜਾ ਹਾਲ ਬਣਿਆ ਜਾਂ ਪਿੱਛੇ ਜਿਹੜੇ ਪ੍ਰਸ਼ਾਦ ਦੇ ਕਮਰੇ ਜਾਂ ਲੰਗਰ ਹਾਲ ਹੈ, ਇਹਦੀ ਸੇਵਾ ਹੋਈ ਸੀਗੀ। ਮੇਰਾ ਹੁਣ ਸਵਾਲ ਇਹ ਹੈ, ਮੇਰਾ ਸਵਾਲ ਇਹ ਹੈ, ਮੈਂ ਏਐਸਆਈ ਨੂੰ, ਪੁਰਾਤੱਤਵ ਡਿਪਾਰਟਮੈਂਟ ਨੂੰ ਇਹ ਕਹਿਣਾ ਕਿ ਤੁਸੀਂ ਆਖਦੇ ਹੋ ਕਿ ਉਹ ਇਤਿਹਾਸ ਹੈ, ਦਸਮ ਗੁਰੂ ਇਤਿਹਾਸ ਨਹੀਂ ਨੇ, ਉਹ ਇਤਿਹਾਸ ਹੈਗਾ ਹਮਲਾਵਰਾਂ ਦਾ, ਉਹ ਇਤਿਹਾਸ ਹੈ ਬਾਬਰ ਦੇ ਵੰਸ਼ਜਾਂ ਦਾ, ਔਰੰਗਜ਼ੇਬ ਦੇ ਵੰਸ਼ਜਾਂ ਦਾ। ਤੁਸੀਂ ਉਸ ਨੂੰ ਇਤਿਹਾਸਿਕ ਮੰਨਦੇ ਹੋ। ਤੁਸੀਂ ਦਸਮ ਪਿਤਾ ਜਿਹਦੇ ਅਸੀਂ ਵੰਸ਼ਜ ਹਾਂ, ਉਹ ਦਸਮ ਪਿਤਾ ਜਿਨ੍ਹਾਂ ਨੇ ਸਰਬੰਸ ਵਾਰ ਦਿੱਤਾ, ਜਿਨ੍ਹਾਂ ਦੇ ਪਿਤਾ ਦੀ ਸ਼ਹਾਦਤ ਦਾ ਸਾਢੇ ਤਿੰਨ ਸੌ ਸਾਲਾ ਅਸੀਂ ਇਸੇ ਸਾਲ ਨਵੰਬਰ 'ਚ ਮਨਾਉਣ ਜਾ ਰਹੇ ਹਾਂ, ਜਿਨ੍ਹਾਂ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ 'ਚ ਸ਼ਹੀਦ ਹੁੰਦੇ ਨੇ ਹਿੰਦੁਸਤਾਨ ਦੀ ਅਸਮਿਤਾ ਬਚਾਉਣ ਲਈ ਔਰ ਜ਼ੁਲਮ ਦੇ ਖਿਲਾਫ। ਨੌਵੇਂ ਪਾਤਸ਼ਾਹ ਚਾਂਦਨੀ ਚੌਕ 'ਚ ਸ਼ਹਾਦਤ ਦਿੰਦੇ ਨੇ, ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚੁਣੇ ਜਾਂਦੇ ਨੇ ਔਰ ਕਿਤੇ ਬੰਦ-ਬੰਦ ਕੱਟੇ ਜਾਂਦੇ ਨੇ, ਕਿਤੇ ਆਰੇ ਚੱਲਦੇ ਨੇ, ਕਿਤੇ ਬੀਬੀਆਂ ਦੇ ਗਲ 'ਚ ਕੱਟ-ਕੱਟ ਕੇ ਉਹਨਾਂ ਦੇ ਨਿਆਣਿਆਂ ਨੂੰ ਹਾਰ ਪਾਇਆ ਜਾਂਦਾ ਹੈ। ਇਹ ਹਿੰਦੁਸਤਾਨ ਦੀ ਵਿਰਾਸਤ ਨਹੀਂ ਹੈ, ਇਤਿਹਾਸ ਨਹੀਂ ਹੈ ਕਿ ਇਤਿਹਾਸ ਉਹੀ ਹੈ ਹਮਲਾ ਆਵਰਾਂ ਦਾ? ਔਰ ਗੁਰੂ ਨਾਨਕ ਸਾਹਿਬ ਨੇ ਕੀ ਆਖਿਆ ਸੀ? ਪਾਪ ਦੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ, ਸ਼ਰਮ ਧਰਮ ਦੋਈ ਛੁਪ ਕੂੜ ਫਿਰੇ ਪ੍ਰਧਾਨ ਵੇ ਲਾਲੋ। ਮੈਂ ਸਮਝਦਾ ਵਾਂ ਇਹ ਪੁਰਾਤੱਤਵ ਡਿਪਾਰਟਮੈਂਟ ਨੂੰ ਦੱਸ ਦਈਏ ਕਿ ਜੇ ਉਹ ਇਤਿਹਾਸ ਹੈ, ਇਹ ਉਸ ਤੋਂ ਵੱਡਾ ਇਤਿਹਾਸ ਹੈ। ਇਹ ਹਿੰਦੁਸਤਾਨ ਦਾ ਇਤਿਹਾਸ ਹੈ, ਇਹ ਹਮਲਾ ਆਵਰਾਂ ਦਾ ਇਤਿਹਾਸ ਨਹੀਂ। ਦਿੱਲੀ ਸਿੱਖ ਗੁਰਦੁਆਰਾ ਕਮੇਟੀ ਨੂੰ ਇਸ ਤੇ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ ਹੈ ਔਰ ਅਗਰ ਉਹ ਨਹੀਂ ਐਕਸ਼ਨ ਲੈਣਗੇ, ਫਿਰ ਸੰਗਤ ਮਜਬੂਰ ਹੋਏਗੀ ਐਕਸ਼ਨ ਲੈਣ ਤੇ। ਇਸ ਗੁਰੂ ਘਰ ਦੇ ਵਿੱਚ ਕਿਸੇ ਕਿਸਮ ਦੀ ਛੇੜਛਾੜ ਨਹੀਂ ਸਮਝੀ ਜਾਏਗੀ। ਤਿੰਨ ਦਿਨਾਂ ਦਾ ਨੋਟਿਸ ਦਿੰਦੇ ਨੇ ਕਿ ਇੱਥੋਂ ਹਟਾਓ, ਨਹੀਂ ਤੇ ਅਸੀਂ ਐਕਸ਼ਨ ਲਵਾਂਗੇ। ਤੁਸੀਂ ਇਹ ਕੋਸ਼ਿਸ਼ ਕਰਕੇ ਦੇਖਣਾ ਪੁਰਾਤੱਤਵ ਡਿਪਾਰਟਮੈਂਟ, ਫਿਰ ਤੁਹਾਡੇ ਨਾਲ ਗੱਲ ਕਰਾਂਗੇ। ਅਸੀਂ ਇਸ ਚੀਜ਼ ਦੀ ਬੜੀ ਨਿਖੇਧੀ ਕਰਦੇ ਹਾਂ ਔਰ ਦਿੱਲੀ ਕਮੇਟੀ ਨੂੰ ਕਹਿਣਾ ਚਾਹਾਂਗੇ ਕਿ ਆਪਣਾ ਜਿਹੜਾ ਡਿਊਟੀ ਹੈ ਉਸ ਤੇ ਪਹਿਰਾ ਦਿਓ, ਸਰਕਾਰਾਂ ਦੀ ਝੋਲੀ ਚੁੱਕੀ ਨਾ ਕਰੋ, ਗੁਰੂ ਦਾ ਨੁਕਸਾਨ ਨਾ ਕਰੋ, ਆਪਣੀ ਵਿਰਾਸਤ ਦਾ ਨੁਕਸਾਨ ਨਾ ਕਰੋ ਔਰ ਛੇਤੀ ਤੋਂ ਛੇਤੀ ਅਸਤੀਫੇ ਦੇ ਕੇ ਬਾਹਰ ਹੋ ਜਾਓ, ਕੌਮ ਦਾ ਖਹਿੜਾ ਛੱਡ ਦਿਓ, ਕੌਮ ਆਪੇ ਸੰਭਾਲ ਲਏਗੀ ਸਭ ਕੁਝ।
ਸਰ, ਇਹ ਜਿਹੜਾ ਪੁਰਾਤੱਤਵ ਡਿਪਾਰਟਮੈਂਟ ਹੈ, ਇਹਨੇ ਕੁਝ ਪਾਰਟੀਸ਼ਨ ਦੀ ਗੱਲ ਕੀਤੀ ਜਾਂ ਪੂਰੇ ਗਰ- ਗੁਰਦੁਆਰਾ ਸਾਹਿਬ ਦੀ ਜਗ੍ਹਾ ਦੀ ਗੱਲ ਕੀਤੀ ਹੈ?
ਇਹਨਾਂ ਨੇ ਇਹਨਾਂ ਨੇ ਉੱਥੇ ਉਹ ਜਿਹੜੀ ਉਹਨਾਂ ਨਾਲ ਦੀਵਾਰ ਲੱਗਦੀ ਹੈ ਉਹਦੀ ਗੱਲ ਕੀਤੀ ਹੈ ਕਿ ਉੱਥੇ ਹੈ। ਮੈਂ ਪੁੱਛਣਾ ਚਾਹੁੰਦਾ ਤੁਹਾਨੂੰ, ਮੈਂ ਕਹਾਂਗਾ ਕਿ ਤੁਸੀਂ ਉਹਦੀ ਸ਼ਾਰਟਸ ਲੈਣਾ, ਉਹ ਦੀਵਾਰ ਦੇ ਉੱਤੇ ਮਸਜਿਦ ਬਣੀ ਹੈ, ਉਹ ਮਸਜਿਦ ਹੁਣ ਬਣੀ ਹੈ, ਭੋਗਲ ਸਾਹਿਬ ਇਹਦੇ ਗਵਾਹ ਨੇ, ਇਹ ਮਸਜਿਦ ਪਹਿਲੇ ਨਹੀਂ ਹੁੰਦੀ ਸੀ। ਉਹ ਮਸਜਿਦ ਨੂੰ ਕਾਹਦੇ ਲਈ ਨੋਟਿਸ ਨਹੀਂ ਦਿੱਤਾ ਔਰ ਗੁਰੂ ਘਰ ਨੂੰ ਨੋਟਿਸ ਦੇ ਰਹੇ ਹੋ ਜਿੱਥੇ ਦਸਮ ਪਿਤਾ ਦੀ ਛੋਹ ਪ੍ਰਾਪਤ ਹੈ ਚਰਨਾਂ ਦੀ? ਮੈਂ ਸਮਝਦਾ ਵਾਂ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਔਰ ਇਹ ਤੇ ਸਖਤ ਇਹਦਾ ਪ੍ਰੋਟੈਸਟ ਲਵਾਂਗੇ ਔਰ ਇਸ ਤੇ ਕੌਮ ਪੂਰਾ ਪਹਿਰਾ ਦੇਗੀ।